ਤੇ ਘਰ ਵਾਲੀ ਤੜਕੇ ਸੁਰਖੀ ਬਿੰਦੀ ਲਾ ਕੇ ਨਿਕਲ ਜਾਂਦੀ।
ਕੀ ਸੇਧ ਦੇ ਰਹੇ ਹੋ ਸਾਡੀਆਂ ਭੈਣਾਂ ਨੂੰ, ਸਾਡੀਆਂ ਬੇਟੀਆਂ ਨੂੰ? ਉਹ ਕਹਿਣਾ ਕੀ ਚਾਹ ਰਹੇ ਆ? ਉਹ ਕਹਿ ਰਹੇ ਆ ਵੀ ਮੇਰੀ ਘਰ ਵਾਲੀ ਮੇਰੀ ਜੋਗੀ ਨਹੀਂ ਰਹੀ।
6 ਵਜੇ ਜਾਂਦੀ ਹੈ ਤੇ ਰਾਤ ਨੂੰ 11 ਵਜੇ ਆਉਂਦੀ ਹੈ। ਮੇਰੇ ਤਾਂ ਗੁਲਗੁਲੇ ਪੱਕ ਗਏ, ਮੇਰੇ ਤਾਂ ਕੰਮੋਂ ਗਈ।
ਕੀ ਮਤਲਬ? ਠੀਕ ਆ, ਉਹ ਤੁਹਾਡੇ ਘਰ ਦੀ ਗੱਲ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੀਆਂ ਸਾਡੀਆਂ ਭੈਣਾਂ, ਮਾਵਾਂ, ਸਾਡੀਆਂ ਬੇਟੀਆਂ ਕੰਮ ਕਰਦੀਆਂ ਆ, ਅੱਜ ਤਾਂ ਬੰਦੇ ਤੇ ਕੋਈ ਲੇਡੀਜ਼ ਕੋਈ ਫਰਕ ਹੀ ਨਹੀਂ।
ਤੁਹਾਨੂੰ ਤਾਂ ਪਤਾ ਵੀ ਨਾ ਮੈਂ ਤਾਂ ਇੱਧਰ ਗਿਆ ਤਾਂ ਵੀ ਮਰਿਆ ਤੇ ਇੱਧਰ ਗਿਆ ਤਾਂ ਵੀ ਮਰਿਆ। ਤੇ ਹੁਣ ਇਹ ਨਾ ਉਹਨਾਂ ਦੇ ਨਾਲ ਤਗੜੇ ਕਰ ਦਿਓ, ਚਲੋ ਕਮ ਸੇ ਕਮ ਇੱਜ਼ਤ ਮਾਨ ਤਾਂ ਕਰੂਗੀ ਜਿੱਤ ਕੇ ਵੀ ਚੱਲ ਇਹ ਮੇਰੇ ਘਰ ਵਾਲੇ ਨੇ ਮੇਰੇ ਖਸਮ ਨੇ ਜਿਤਾਇਆ ਹੈ, ਨਹੀਂ ਤਾਂ ਉਹ ਵੀ ਕੰਮੋਂ ਜਾਵਾ।
ਬੜੀ ਗੰਦੀ ਤੇ ਘਟੀਆ ਸ਼ਬਦਾਵਲੀ ਤੁਸੀਂ ਇਹ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਇਹ ਗੱਲ ਘਰ ਦੀ ਨਹੀਂ ਰਹਿ ਗਈ। ਜਦੋਂ ਤੁਸੀਂ ਇਲੈਕਸ਼ਨਾਂ 'ਚ ਆ ਜਾਂਦੇ ਹੋ, ਫਿਰ ਸਾਰਾ ਕੁਝ ਲੋਕਾਂ ਦੇ ਨਾਲ ਤੁਹਾਡਾ ਵਾਹ ਵਾਸਤਾ ਹੁੰਦਾ, ਲੋਕਾਂ ਤੇ ਕੀ ਅਸਰ ਪਾਉਂਦੇ ਹੋ ਤੁਸੀਂ, ਕੀ ਗੱਲ ਕਹਿੰਦੇ ਹੋ।
ਤੇ ਘਰ ਵਾਲੀ ਤੜਕੇ ਸੁਰਖੀ ਬਿੰਦੀ ਲਾ ਕੇ ਨਿਕਲ ਜਾਂਦੀ, 6 ਵਜੇ ਜਾਂਦੀ ਹੈ ਤੇ ਰਾਤ ਨੂੰ 11 ਵਜੇ ਆਉਂਦੀ ਹੈ। ਮੇਰੇ ਤਾਂ ਗੁਲਗੁਲੇ ਪੱਕ ਗਏ, ਮੇਰੇ ਤਾਂ ਕੰਮੋਂ ਗਈ। ਮੈਨੂੰ ਤਾਂ ਕੋਈ ਲਾਂਗਰੀ ਭਾਲ ਦਿਓ, ਲਾਂਗਰੀ ਭਾਲ ਦਿਓ ਜਿਹੜਾ ਮੇਰੀਆਂ ਰੋਟੀਆਂ ਰਾਟੀਆਂ ਪਕਾ ਛੱਡਿਆ ਕਰੇ।
ਮੈਂ ਹੁਣੀ ਇੱਕ ਸਾਡੇ ਕਾਂਗਰਸ ਪਾਰਟੀ ਦੇ ਪੰਜਾਬ ਦੇ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ ਸਾਹਿਬ, ਉਹਨਾਂ ਦੀ ਮੈਂ ਕਿਤੇ ਸਪੀਚ ਕਿਸੇ ਚੈਨਲ ਤੇ ਸੁਣ ਰਿਹਾ ਸੀ। ਮੈਨੂੰ ਸੁਣ ਕੇ ਬੜੀ ਜਿੱਥੇ ਹੈਰਾਨੀ ਹੋਈ, ਉੱਥੇ ਮੈਨੂੰ ਆਪਣੀਆਂ, ਚਲੋ ਗੱਲ ਉਹਨਾਂ ਦੀ ਬੇਸ਼ੱਕ ਘਰ ਦੀ ਆ, ਪਰ ਮੈਨੂੰ ਕਿਉਂਕਿ ਉਹ ਪੰਜਾਬ ਦੇ ਪ੍ਰਧਾਨ ਨੇ, ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਨੇ, ਕੀ ਸੇਧ ਦੇ ਰਹੇ ਆ ਉਹ ਸਾਡੀਆਂ ਭੈਣਾਂ ਨੂੰ, ਸਾਡੀਆਂ ਬੇਟੀਆਂ ਨੂੰ? ਉਹ ਕਹਿਣਾ ਕੀ ਚਾਹ ਰਹੇ ਆ? ਉਹ ਕਹਿ ਰਹੇ ਆ ਵੀ ਮੇਰੀ ਘਰ ਵਾਲੀ ਮੇਰੀ ਜੋਗੀ ਨਹੀਂ ਰਹੀ, ਉਹ ਸਵੇਰੇ ਹੀ ਸੁਰਖੀ ਬਿੰਦੀ ਲਾ ਕੇ 6 ਵਜੇ ਨਿਕਲ ਜਾਂਦੀ ਆ, 11 ਵਜੇ ਰਾਤ ਨੂੰ ਆਉਂਦੀ ਆ। ਕੀ ਮਤਲਬ? ਠੀਕ ਆ, ਉਹ ਤੁਹਾਡੇ ਘਰ ਦੀ ਗੱਲ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੀਆਂ ਸਾਡੀਆਂ ਭੈਣਾਂ, ਮਾਵਾਂ, ਸਾਡੀਆਂ ਬੇਟੀਆਂ ਕੰਮ ਕਰਦੀਆਂ ਆ, ਅੱਜ ਤਾਂ ਬੰਦੇ ਤੇ ਕੋਈ ਲੇਡੀਜ਼ ਕੋਈ ਫਰਕ ਹੀ ਨਹੀਂ। ਦਿਨ ਰਾਤ ਉਹ ਕੰਮ ਕਰਦੀਆਂ, ਮਿਹਨਤ ਕਰਦੀਆਂ, ਘਰੋਂ ਜਾਂਦੀਆਂ, ਆਪਣੇ ਬੱਚੇ ਛੱਡ ਕੇ ਜਾਂਦੀਆਂ। ਇਹਦਾ ਮਤਲਬ ਤੁਸੀਂ ਕੀ ਕਹਿੰਦੇ ਹੋ ਵੀ ਉਹ ਕਿਸੇ ਜੋਗੀਆਂ ਨਹੀਂ ਰਹਿੰਦੀਆਂ? ਇਸ ਕਰਕੇ ਬੜੀ ਗੰਦੀ ਤੇ ਘਟੀਆ ਸ਼ਬਦਾਵਲੀ ਤੁਸੀਂ ਇਹ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਇਹ ਗੱਲ ਘਰ ਦੀ ਨਹੀਂ ਰਹਿ ਗਈ। ਜਦੋਂ ਤੁਸੀਂ ਇਲੈਕਸ਼ਨਾਂ 'ਚ ਆ ਜਾਂਦੇ ਹੋ, ਫਿਰ ਸਾਰਾ ਕੁਝ ਲੋਕਾਂ ਦੇ ਨਾਲ ਤੁਹਾਡਾ ਵਾਹ ਵਾਸਤਾ ਹੁੰਦਾ, ਲੋਕਾਂ ਤੇ ਕੀ ਅਸਰ ਪਾਉਂਦੇ ਹੋ ਤੁਸੀਂ, ਕੀ ਗੱਲ ਕਹਿੰਦੇ ਹੋ। ਪਰ ਅੱਜ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ, ਮੈਨੂੰ ਸਮਝ ਨਹੀਂ ਆਈ। ਇੱਕ ਪਾਸੇ ਤਾਂ ਤੁਸੀਂ ਆਪ ਪ੍ਰਧਾਨ ਹੋ, ਆਪਣੀ ਵਾਈਫ ਨੂੰ, ਘਰ ਵਾਲੀ ਸਾਡੀ ਭੈਣ ਨੂੰ ਟਿਕਟ ਦਿੱਤੀ। ਅੱਜ ਸਾਡੀ ਭੈਣ ਨੂੰ ਤੁਸੀਂ ਕਹੀ ਜਾਂਦੇ ਹੋ ਮੇਰੇ ਕੰਮ ਦੀ ਨਹੀਂ ਰਹੀ, ਇਹ ਸਵੇਰੇ 6 ਵਜੇ ਨਿਕਲ ਜਾਂਦੀ ਆ, 11 ਵਜੇ ਆਉਂਦੀ ਆ ਤੇ ਸੁਰਖੀ ਬਿੰਦੀ ਲਾ ਕੇ।
ਕੀ ਤੁਸੀਂ ਸਾਡੀਆਂ ਭੈਣਾਂ ਨੂੰ, ਕਿਸੇ ਨੂੰ ਤੁਸੀਂ ਉਹਨਾਂ ਦਾ ਕਿਉਂ ਟਿੱਚਰ ਕਰ ਰਹੇ ਹੋ, ਕਿਉਂ ਮਖੌਲ ਉਡਾ ਰਹੇ ਹੋ ਵੀ ਉਹ ਕੱਪੜੇ ਵੀ ਚੱਜ ਦੇ ਜਾਂ ਆਪਣੀ ਤਿਆਰੀ ਵੀ ਨਹੀਂ ਕਰ ਸਕਦੀਆਂ? ਇਸ ਕਰਕੇ ਆਪਣੀ ਥੋੜਾ ਜਿਹਾ ਘਰੇ ਬੈਠ ਕੇ ਕੰਟਰੋਲ ਕਰੋ। ਹਰ ਵੇਲੇ ਤਮਾਸ਼ਾ ਕਰਕੇ ਵੋਟਾਂ ਦੀ ਗੱਲ ਨਹੀਂ ਹੁੰਦੀ। ਮੇਰਾ ਰੋਟੀ ਦਾ ਪ੍ਰਬੰਧ ਕਰ, ਕੋਈ ਛੋਟੇ ਬੱਚੇ ਆ, ਬੱਚੇ ਤਾਂ ਨਾਲ ਹੀ ਨੇ ਸਾਰੇ, ਤੇ ਜਿਹੜੇ ਕੰਮ ਕਰਦੀਆਂ ਲੇਡੀਜ਼ ਉਹ ਬੱਚੇ ਨਹੀਂ ਸਾਂਭਦੀਆਂ। ਤੇ ਤੁਸੀਂ ਇਹ ਡਰਾਮਾ ਨਾ ਕਰੋ, ਮਿਲ ਕੇ ਸਾਰਾ ਕੁਝ ਤੁਸੀਂ ਘਰ 'ਚ ਕਰਦੇ ਹੋ, ਪਰ ਇਹ ਤੁਸੀਂ ਕਰੀ ਜਾਓ, ਅੰਦਰ ਬੈਠੇ ਜੋ ਮਰਜ਼ੀ ਇੱਕ ਦੂਜੇ ਨੂੰ ਕਹੋ, ਪਰ ਬਾਹਰ ਇਹ ਕਿਸੇ ਵੀ ਧੀ ਭੈਣ ਬਾਰੇ ਵੀ ਜੇ ਕੰਮ ਤੇ ਉਹ ਜਾਂਦੀ ਹੈ ਤਾਂ ਕੰਮ ਦੀ ਨਹੀਂ ਰਹਿੰਦੀ। ਤੇ ਇਹ ਸ਼ਬਦ ਆ ਜਿਹੜੇ ਤੁਸੀਂ, ਇਹਦੇ ਲਈ ਮੈਂ ਸਮਝਦਾ ਪਹਿਲਾਂ ਤੁਸੀਂ ਇਹੀ ਗੱਲਾਂ ਕਰਕੇ ਅਕਾਲ ਤਖਤ ਸਾਹਿਬ ਤੋਂ, ਜਥੇਦਾਰ ਸਾਹਿਬ ਤੋਂ ਮਾਫੀ ਮੰਗੀ, ਹੁਣ ਤੁਸੀਂ ਸਾਰੇ ਨਾਰੀ ਸਮਾਜ ਤੋਂ ਮਾਫੀ ਮੰਗੋ। ਅੱਜ ਬਹੁਤ ਰੋਸ ਆ ਵੀ ਯਾਰ ਇਹ ਕੈਸਾ ਬੰਦਾ ਏ ਜਿਹੜਾ ਇਹ ਕਹਿ ਰਿਹਾ ਵੀ ਸਾਡੀ ਜੇ ਕਿਸੇ ਦੀ ਵੀ ਧੀ ਭੈਣ ਕੋਈ ਕੰਮ ਤੇ ਜਾਂਦੀ ਆ, ਕਾਰੋਬਾਰ ਕਰਦੀ ਆ ਤੇ ਉਹ ਕੰਮ ਦੀ ਨਹੀਂ ਰਹਿੰਦੀ। ਬਹੁਤ ਸ਼ਰਮਨਾਕ ਅੱਜ ਗੱਲ ਆ ਜਿਹੜੀ ਤੁਸੀਂ ਵੜਿੰਗ ਸਾਹਿਬ ਕੀਤੀ ਆ। ਮੈਨੂੰ ਤਾਂ ਤੁਹਾਡੇ ਤੇ ਬੜਾ ਮਿਹਨਤ ਸੀ ਵੀ ਹਸਬੈਂਡ ਵਾਈਫ ਆ ਜਿਹੜਾ ਤੁਹਾਡਾ, ਉਹ ਬੜਾ ਤੁਸੀਂ ਬਾਹਰ ਤਾਂ ਰਿਸ਼ਤਾ ਦਿਖਾਉਂਦੇ ਹੋ, ਪਰ ਅੱਜ ਪਤਾ ਲੱਗਿਆ ਵੀ ਤੁਸੀਂ ਕਿਸ ਲੈਵਲ ਤੇ ਤੁਹਾਡਾ ਜਿਹੜੀ ਤੁਹਾਡੀ ਦਿਮਾਗੀ ਸੋਚ ਆ ਉਹ ਕਿਸ ਲੈਵਲ ਤੇ ਗਿਰੀ ਹੋਈ ਆ, ਕਿਸ ਕਿਸ ਹਿਸਾਬ ਨਾਲ ਤੁਸੀਂ ਕਿਸੇ ਲੇਡੀਜ਼ ਨੂੰ ਜਾਂ ਮਾਂ ਭੈਣ ਨੂੰ ਕਿਸੇ ਬਾਰੇ ਤੁਸੀਂ ਕੀ ਸੋਚਦੇ ਹੋ। ਕਿਸੇ ਵੀ ਸਾਡੀ ਮਾਂ ਭੈਣ ਕਿਸੇ ਨੂੰ ਸੁਰਖੀ ਬਿੰਗੀ ਬਿੰਦੀ ਨਾਲ ਉਹਨਾਂ ਦੇ ਤਿਆਰ ਹੋਏ ਤੇ ਜਾਂ ਉਹਨਾਂ ਦੇ ਸ਼ਿੰਗਾਰ ਕਰੇ ਤੇ ਉਹਨਾਂ ਨੂੰ ਤੁਸੀਂ ਕਿਸ ਲਹਿਜੇ ਨਾਲ ਦੇਖਦੇ ਹੋ ਜਾਂ ਤੋਲਦੇ ਹੋ? ਇਸ ਕਰਕੇ ਬਹੁਤ ਮਾੜੀ ਗੱਲ ਆ। ਸਾਰਿਆਂ ਦੀਆਂ ਧੀਆਂ ਤੇ ਅੱਜ ਪੁੱਤ ਬਰਾਬਰ ਨੇ, ਸਾਰੇ ਕੰਮ ਕਰਨ ਜਾਂਦੇ ਆ। ਤੁਸੀਂ ਆ ਜਿਹੜੀ ਟਿੱਚਰ ਕੀਤੀ ਆ ਪਿੰਡ 'ਚ ਸਾਰੇ ਲੋਕਾਂ ਨੂੰ ਆਪਣੇ ਜਾਣੇ ਤੁਸੀਂ ਹਸਾਉਣ ਦੀਆਂ ਗੱਲਾਂ ਕਰਦੇ ਹੋ, ਤੁਸੀਂ ਕੋਈ ਕਮੇਡੀਅਨ ਹੋ? ਇਸ ਕਰਕੇ ਬਹੁਤ ਨਿੰਦਣਯੋਗ ਤੁਸੀਂ ਗੱਲ ਕੀਤੀ ਹੈ, ਜਿੱਡਾ ਇਹਦਾ ਵਿਰੋਧ ਕੀਤਾ ਜਾਵੇ। ਮੈਂ ਆ ਕੇ ਸਾਰੀਆਂ ਆਪਣੇ ਇਲਾਕੇ ਦੀਆਂ ਗਿੱਦੜਬਾਹੇ ਦੀਆਂ ਧੀਆਂ ਭੈਣਾਂ ਨੂੰ ਕਹਿਣਾ ਚਾਹੁੰਦਾ, ਮਾਵਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਬੰਦੇ ਦੀ ਸੋਚ ਇਹ ਆ ਆਪਣੀ ਘਰਵਾਲੀ ਬਾਰੇ, ਆਪਣੇ ਚਲੋ ਉਹਨਾਂ ਦੀ ਫੇਰ ਮੈਂ ਦੁਬਾਰਾ ਕਹਿਣਾ ਵੀ ਉਹ ਘਰ ਦੀ ਗੱਲ ਆ ਉਹਨਾਂ ਦੀ, ਪਰ ਜਦੋਂ ਸਿਆਸਤ 'ਚ ਤੁਸੀਂ ਬਾਹਰ ਆ ਜਾਂਦੇ ਹੋ, ਵੋਟ ਮੰਗਦੇ ਹੋ ਤੇ ਲੋਕਾਂ ਤੇ ਤੁਹਾਡਾ ਵੱਧ ਅਧਿਕਾਰ ਹੁੰਦਾ ਏ। ਤੇ ਇਹੋ ਜਿਹੀਆਂ ਗੱਲਾਂ ਕਰਕੇ ਤੁਸੀਂ ਬਹੁਤ ਡੀਮੋਰਲਾਈਜ਼ ਕੀਤਾ ਏ ਸਾਡਾ ਅਗਾਂਹ ਵਧੂ ਜਿਹੜਾ ਸਮਾਜ ਦੇ ਵਿੱਚ ਸਾਡਾ ਰਿਸ਼ਤਾ ਏ ਜਾਂ ਉਹ ਸਾਡੀਆਂ ਭੈਣਾਂ ਮਾਵਾਂ ਦਾ ਜੋ ਸਥਾਨ ਆ, ਉਹਦੇ ਬਾਰੇ ਤੁਸੀਂ ਬਹੁਤ ਇੱਕ ਘਟੀਆ ਗੱਲ ਕੀਤੀ ਹੈ।